ਪਹਿਲੀ ਗੱਲ ਤਾਂ ਜਿਸ ਸਾਹਿਬ ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਚੋਂ ਕੱਢਣ ਦਾ ਫੈਸਲਾ ਕੀਤਾ ਗਿਆ ਉਹ ਗੈਰ ਵਿਧਾਨਕਾ ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਾਹ ਸੁਦੇ ਸੀ ਢੇਰ ਸਾਹ ਹੋਰਾਂ ਨੇ ਇਹਦਾ ਨੋਟਸ ਲੈਂਦਿਆਂ ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਜਨਰਲ ਡੈਲੀਗੇਟਸ ਨੇ ਅਸੀਂ ਉਹਨਾਂ ਨੂੰ ਸੱਦਾਂਗੇ ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਚਲਦੀ ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ ਇਹ ਇਹ ਤੋਂ ਭੜਕ ਕੇ ਪੇਸ਼ਾ ਤੋਂ ਦੇ ਸੀਟ ਸਾਹ ਹਰ ਉਹਨਾਂ ਨੇ ਪਾਰਟੀ ਜੋ ਕੜਤਾ ਮਨ ਆਇਆ ਇਸ ਤਰ੍ਹਾਂ ਕਰ ਰਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਚਐਨ ਦਾ ਆਪਣੇ ਡਾਇਰੈਕਟਰਨ ਕੋਟਣ ਲੱਗਿਆ ਪਾਰਟੀਆਂ ਦੇ ਕਾਨੂੰਨ ਹੁੰਦੇ ਨੇ ਪਾਰਟੀਆਂ ਦਾ ਸੰਵਿਧਾਨ ਹੁੰਦਾ ਪਾਰਟੀਆਂ ਦਾ ਸਿਸਟਮ ਹੁੰਦਾ ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਐਵੇਂ ਤਾਂ ਉਹਦੇ ਨਹੀਂ ਮਿਲਦੇ ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਟਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ ਤੇ ਉਲਤੀ ਵਿਚਾਰਚਾ ਵੱਡੇ ਪੱਧਰ ਤੇ ਚੱਲ ਰਹੀ ਹੈ ਦੇਖੋ ਜਦੋਂ ਤਾਂ ਵਜ਼ੀਰੀਆਂ ਲੰਦੇ ਸੀ ਸੀਨੀਅਰ ਲੀਡਰਸ਼ਿਪ ਨੂੰ ਕੋਰੇ ਧਾਕੇ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਅੱਜ ਜਦੋਂ ਖੇਤੀ ਸੰਬੰਧੀ ਕਾਲੇ ਕਾਨੂੰਨ ਬਣੇ ਪਾਰਟੀ ਨੇ ਫੈਸਲਾ ਕੀਤਾ ਇਹਦਾ ਵਿਰੋਧ ਕਰਨਾ ਤੇ ਇਹਨਾਂ ਨੇ ਉਹਦੇ ਸਪੋਰਟ ਕੀਤੀ ਮਤਲਬ ਇਹ ਸਪੋਰਟ ਆਪ ਹੀ ਨਹੀਂ ਕੀਤੀ ਬਲਕਿ ਨਾਲ ਬਾਦਲ ਸਾਹਿਬ ਤੋਂ ਵੀ ਕਰਾਤੀ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਸੋ ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਨੇ ਆ ਵੀ ਪਾਰਟੀ ਨੂੰ ਟੈਕਟ ਰੱਖੋ ਪਾਰਟੀ ਨੂੰ ਖੜਾਓ ਨਾ ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ ਕੁਰਬਾਨੀਆਂ ਵਾਲੇ ਸੰਗਠਨਾਂ ਵਿੱਚ ਕੰਟਰੀਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ ਤੇ ਝੁੰਦਾ ਕਮੇਟੀ ਦੀ ਸਵਾਰਸ ਮੰਨ ਕੇ ਬਸ ਹਸੂ ਵੀ ਸੀ ਵਾਦਲ ਹੋਣੀ ਤਿਆਗ ਦਿਖਾਉਣ ਲੰਬੇ ਹੋਣ ਤਾਂ ਕਿ ਪਾਰਟੀ ਮੁਰਜ਼ੀਦ ਹੋ ਸਕੇ ਜੋ ਲੋਕ ਚਾਹੁੰਦੇ ਨੇ ਲੋਕਾਂ ਦੀ ਭਾਵਨਾ ਤ라운 ਉਹ ਫਰੇ ਗੈਰ ਨਾਜੀ ਹੈ ਨਾਗਪੁਰ ਦੀ ਸਾਥ ਸਾਈਂ ਜੀ ਭਾਜਪੀ ਦੀ ਸਾਥ ਸਾਈਂ ਜਦੋਂ ਆਪ ਨਾਗਪੁਰ ਦਾ ਫਾਇਦਾ ਉਦੋਂ ਕਿਤੇ ਉਦੋਂ ਨਾਗਪੁਰਾਣੇ ਕਰਕੇ ਦਿੱਤੇ ਸੀ ਜਾਂ ਨਾਗਪੁਰਾਣੇ ਭੇਜਿਆ ਸੀ ਇਹਨੂੰ ਜਿਹੜਾ ਪ੍ਰਦੀਪ ਕੁਮਾਰ ਇਹ ਨਾਗਪੁਰਾਣੇ ਸਸ ਵੀਸੀ ਮਲਵਾ ਦੇ ਘਰੇ ਭੇਜਿਆ ਸੀ ਮਤਲਬ ਬਚੋਲਾ ਬਣਾਉਣ ਲਈ ਪਹਿਲੀ ਗੱਲ ਤਾਂ ਜਿਸ ਸਾਹਿਬ ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਤੋਂ ਕੱਢਣ ਦਾ ਫੈਸਲਾ ਕੀਤਾ ਗਿਆ ਉਹ ਗੈਰ ਵਿਧਾਨਕਾ ਕਿਉਂਕਿ ਕੱਢਣ ਵਾਲੀ ਬੋਡੀ ਸਵਿਧਾਨ ਦੇ ਵਿੱਚ ਕਿਤੇ ਹੈ ਹੀ ਨਹੀਂ ਤੇ ਫਿਰ ਉਹ ਜਿਹੜੀ ਅਨੁਸ਼ਾਸਨੀ ਕਮੇਟੀ ਕਹਿੰਦੇ ਆ ਉਹਨੂੰ ਅਧਿਕਾਰ ਦੇਣ ਵਾਲੀ ਕੋਰ ਕਮੇਟੀ ਵੀ ਵਿਧਾਨ ਚ ਕਿਤੇ ਹੈ ਹੀ ਨਹੀਂ ਤੇ ਜਿਹੜੀਆਂ ਨਾ ਅਧਿਕਾਰ ਦੇਣ ਵਾਲੀ ਬੋਡੀ ਆ ਨਾ ਅਧਿਕਾਰ ਲੈਣ ਵਾਲੀ ਬੋਡੀ ਆ ਫਿਰ ਉਹਦੇ ਕੱਢਣ ਦੇ ਫੈਸਲੇ ਕਿਵੇਂ ਚਾਰਜ ਹੋ ਸਕਦੇ ਨੇ ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਾਹ ਸੁਦੇ ਸੀ ਢੀਡ ਸਾ ਉਹਨਾਂ ਨੇ ਇਹਦਾ ਨੋਟਸ ਲੈਂਦਿਆ ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਜਿਹੜੇ ਜਨਰਲ ਡੈਲੀਗੇਟਸ ਨੇ ਅਸੀਂ ਉਹਨਾਂ ਨੂੰ ਸੱਦਾਂਗੇ ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਚਲਦੀ ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ ਪਾਰਟੀ ਦੀ ਅਗਵਾਈ ਕਰਨ ਵਾਲੇ ਸਸਗੀਰ ਸਿੰਘ ਬਾਦਲਪੁਰਾ ਤੇ ਜੋ ਸਰਸੇ ਵਾਲੇ ਡੇਰੇ ਵਾਲਾ ਨਾਲ ਸਵੰਤ ਜਗ ਜਹਰ ਹੋਏ ਨੇ ਮਾਲ ਜਿਹੜੇ ਕਿਨ ਚਾਸੰਦੀ ਗਵਾਹ ਜਿਹੜੇ ਨੇ ਉਹਨਾਂ ਨੇ ਜਿਹੜੇ ਲੋਕੇ ਭੇਦ ਉਹ ਪ੍ਰਗਟ ਕੀਤੇ ਨੇ ਉਨਾ ਤੋਂ ਬਾਅਦ ਤਾਂ ਕੋਈ ਮੇਰਾ ਖਿਆਲਾ ਕਾਰਨ ਰਹਿਦਾ ਹੀ ਨਹੀਂ ਹੈ ਖਿਲਾਕੀ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਦੇ ਬਣਨ ਦਾ ਸਸੂ ਵੀ ਸੀ ਬਾਦਲਪੁਰਾ ਕੋ ਮਨ ਬੁਤੇ ਪਰਦਾ ਪੋਸ਼ੀ ਕਰਨ ਲਈ ਉਹਨੂੰ ਲੁਕਾਉਣ ਲਈ ਮਾਲਾ ਕੱਢਣ ਕਢਾਉਂਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਭੇ ਹੋ ਜੇ ਲੋਕਾਂ ਦਾ ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਡੇਰਾ ਸਰਸੇ ਵਾਲੇ ਨਾਲ ਸੰਬੰਧ ਰੱਖਣ ਲਈ ਬਚੋਲਗੀ ਕਰਨ ਲਈ ਤਾਲਮੇਲ ਕਰਨ ਲਈ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵੇ ਬੈਕਟਰੀ ਨੂੰ ਮਾਰੇ ਘਰੇ ਬੁਲਾ ਕੇ ਇਹ ਸਾਰਾ ਕੁਝ ਕਾਰਵਾਈ ਕੀਤੀ ਗਈ ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ ਫਿਰ ਸਰਸੇਵਾਲਾਂ ਦੇ ਵਿਰੋਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਜਿੰਦਰ ਸਿੰਘ ਸਿੱਧੂ ਹੋਰਾਂ ਨੇ ਉਹਨੇ ਜਿਹੜਾ ਸੱਚ ਸਾਹਮਣੇ ਕੀਤਾ ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੁੰਦਰ ਤੇ ਦੁਨੀਆ ਭਰ ਦੇ ਨਾਨਕ ਨਾਮ ਲੈਵਾ ਅ ਲੋਕਾਂ ਦੇ ਮਨਾਂ ਦੇ ਵਿੱਚ ਸੋਈਸ ਲਈ ਇਹ ਗੱਲਾਂ ਜਗ ਜਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਹਿੰਦਾ ਕਿ ਸਾਸੂਬੀਸੀ ਬਾਦਲ ਹੋਣੀ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ ਸੋ ਇਸੇ ਕਰਕੇ ਸਾਸੂਬੀਸੀ ਠੇਡਸਾ ਹੋ ਰਹੇ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਬੁਲਾਏ ਬਿਨਾ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ ਸੋ ਇਹ ਇਹ ਤੋਂ ਭੜ ਕੇ ਫਿਰ ਸਾਸੂਬੀਸੀ ਠੇਡਸਾ ਹੋ ਰਹੇ ਨੇ ਪਾਰਟੀ ਜੋ ਕੜਤਾ ਹੋਲਾਏ ਇਸ ਤਰ੍ਹਾਂ ਕਰ ਰਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਕਸ਼ਨ ਲੈਂਦਾ ਆਪਣੇ ਡਾਇਰੈਕਟਰਾਂ ਨੂੰ ਕੁੱਟਣ ਲੱਗਿਆ ਪਾਰਟੀਆਂ ਦੇ ਕਾਨੂੰਨ ਹੁੰਦੇ ਨੇ ਪਾਰਟੀਆਂ ਦਾ ਸੰਵਿਧਾਨ ਹੁੰਦਾ ਪਾਰਟੀਆਂ ਦਾ ਸਿਸਟਮ ਹੁੰਦਾ ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਐਵੇਂ ਤਾਂ ਉਹਦੇ ਨਹੀਂ ਮਿਲਦੇ ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ ਤੇ ਉਹਦੀ ਵੀ ਚਰਚਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਹੁਣ ਅੱਗੇ ਪਾਰਟੀ ਬਣਾਈ ਜਾਏਗੀ ਜਾਂ ਇਕੱਠਾਈ ਕੀਤਾ ਜਾਏਗਾ ਕੀ ਰੂਪਰੇਖਾ ਦੇਖੋ ਇਹ ਤਾਂ ਜਨਰਲ ਡੈਲੀਗੇਟਸ ਫੈਸਲਾ ਕਰਨਗੇ ਕਿ ਕੀ ਕਰਨਾ ਮਤਲਬ ਇਹ ਜ਼ਰੂਰ ਹੈ ਵੀ ਰੂਪਰੇਖਾ ਨਵੀਂ ਬਣਾਈ ਜਾਏਗੀ ਕਿਉਂਕਿ ਇਹ ਜਿਹੜਾ ਸਿਸਟਮ ਹੁਣ ਬੁਰੀ ਤਰ੍ਹਾਂ ਫੇਲ ਹੋ ਗਿਆ ਕਿਸੇ ਐਜੀਪੀਸੀ ਚੋਣ ਆ ਰਹੀ ਹੈ ਹੁਣ ਤੁਹਾਡੇ ਵੱਲ ਲੜੀ ਜਾਏਗੀ ਕੁਦਰਤੀ ਤੌਰ ਤੇ ਸ਼ਰਮਣੀ ਅਕਾਲੀ ਦਲ ਪਹਿਲਾਂ ਵੀ ਐਸਜੀਪੀ 14 ਲੜਦਾ ਆਇਆ ਹੁਣ ਵੀ ਅਸੀਂ ਲੜਾਂਗੇ ਸਾਡੀ ਕੋਸ਼ਿਸ਼ ਹੋਏਗੀ ਸਾਡੀ ਅੱਜ ਵੀ ਇਹ ਜਤਨ ਹੈ ਸਾਡਾ ਅੱਜ ਵੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਸ਼ਰਮਣੀ ਅਕਾਲੀ ਦਲ ਨੂੰ ਇੰਟੈਕਟ ਰੱਖਿਆ ਜਾਵੇ ਸ਼ਰਮਣੀ ਅਕਾਲੀ ਦਲ ਨੂੰ ਫੇਰੂ ਫੇਰੂ ਨਾ ਕੀਤਾ ਜਾਵੇ ਸ਼ਰਮਣੀ ਅਕਾਲੀ ਦਲ ਦੀ ਗਵਾਈ ਐਸੇ ਹੱਤਾਂ ਕੀ ਲੈਂਦੀ ਜਾਵੇ ਜਿਹੀ ਜੀ ਲੋਕ ਅਕਾਲੀ ਲੀਡਰਸ਼ਿਪ ਚਾਹੁੰਦੇ ਨੇ ਜਿਹੀ ਜੀ ਲੋਕਾਂ ਦੀ ਅਕਾਲੀ ਲੀਡਰਸ਼ਿਪ ਤੇ ਤਵਕਕਾਂ ਜਿਹੜਾ ਜਿਹੜਾ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀਆਂ ਦਾ ਪ੍ਰਧਾਨ ਕਿਹੋ ਜਿਹਾ ਹੋਵੇ ਉਹਦਾ ਰਾਵਾ ਕਿਹੋ ਜਿਹਾ ਹੋਵੇ ਉਹਦਾ ਚਾਲ ਚੱਲ ਕੇ ਹੋ ਜਾਵੇ ਉਹਦੀ ਸ਼ੈਲੀ ਕਿਹੋ ਜਿਹੀ ਹੋਵੇ ਉਹਦਾ ਸਹਾਰਾ ਕਿਉਂ ਜਾ ਹੋਵੇ ਉਹਦੀ ਕੁਰਬਾਨੀ ਕਿੰਨੀ ਹੋਵੇ ਮਲੇ ਇੱਥੋਂ ਤੱਕ ਕਈ ਵਾਰੀ ਤਾਂ ਟਿਕਟਾਂ ਦੇਣ ਵਾਲੇ ਅਹੁਦੇਦਾਰੀਆਂ ਦੇਣ ਵਾਲੇ ਪਰਫਾਰਮੇਬਲ ਉੱਪਰ ਆ ਜਾਂਦੇ ਸੀ ਕਿਤੋਂ ਕਿੰਨੀ ਜੇਲ ਕੱਟੀ ਆ ਕਿੰਨਾ ਨੁਕਸਾਨ ਉਠਾਇਆ ਪਾਰਟੀ ਦੇ ਸੰਘਰਸ਼ਾਂ ਦੇ ਵਿੱਚ ਤੇ ਹੁਣ ਜਦੋਂ ਇਹ ਸਾਰਾ ਕੁਝ ਬਦਲ ਗਿਆ ਤਾਂ ਫਿਰ ਲੋਕ ਵੀ ਬਦਲ ਗਏ ਨਹੀਂ ਤਾਂ ਲੋਕ ਜਾਣਨਾ ਦੇਣ ਤੱਕ ਜਾਂਦੇ ਸੀ ਕਾਲੀ ਦਲ ਦੇ ਹਕੂਮਤ ਤੇ ਤੇ ਹੁਣ ਲੋਗ ਇੱਕ ਬਟਨ ਦਬਾਉਣ ਤੱਕ ਤਿਆਰ ਨਹੀਂ ਹੈ ਗਾਲੀ ਦਾਲ ਦੇ ਕਹਿਣ ਤੇ ਸੋ ਇਸ ਲਈ ਲੋਕਾਂ ਨੇ ਫਿਰ ਮੂਡ ਤਾਂ ਹੀ ਬਦਲਿਆ ਜਦੋਂ ਉਹਨਾਂ ਦੀ ਆਸ ਦੇ ਬਤੌਰ ਨਹੀ ਉਤਰੀ ਲੀਡਰਸ਼ਿਪ ਜਿਸ ਤਰੀਕੇ ਸੇ ਆਪ ਲੋਗ ਨੇ ਸਵਾਲ ਖੜੇ ਕੀਏ ਨਾਗਪੁਰ ਮਿਸ਼ਨ ਕਹਾ ਜਾ ਰਹਾ ਹੈ ਇਸ ਕੋ ਕਿਆ ਕਹਿੰਦੇ ਦੇਖੋ ਜਦੋਂ ਤਾਂ ਵਜ਼ੀਰੀਆਂ ਲੰਦੇ ਸੀ ਸੀਨੀਅਰ ਲੀਡਰਸ਼ਿਪ ਨੂੰ ਬਰੇ ਥਾਕੇ ਉਦੋਂ ਨਾਗਪੁਰ ਮਿਸ਼ਨ ਨਹੀਂ ਸੀ ਅ ਜਦੋਂ ਖੇਤੀ ਸੰਬੰਧੀ ਕਾਲੇ ਕਾਨੂੰਨ ਬਣੇ ਪਾਰਟੀ ਨੇ ਫੈਸਲਾ ਕੀਤਾ ਇਹਦਾ ਵਿਰੋਧ ਕਰਨਾ ਤੇ ਇਹਨਾਂ ਨੇ ਉਹਦੇ ਸਪੋਰਟ ਕੀਤੀ ਮਤਲਬ ਸਪੋਰਟ ਆਪਰੇ ਨਹੀਂ ਕੀਤੀ ਬਲਕੇ ਨਾਲ ਬਾਦਲ ਸਾਹਿਬ ਤੋਂ ਵੀ ਕਰਾਤੀ ਕਿ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਸੋ ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਨੇ ਆ ਵੀ ਪਾਰਟੀ ਨੂੰ ਟੈਕਟਰ ਕੋ ਪਾਰਟੀ ਨੂੰ ਖੜਾਓ ਨਾ ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ ਕੁਰਬਾਨੀਆਂ ਵਾਲੇ ਸੰਘਰਸ਼ਾਂ ਵਿੱਚ ਕੰਟਰੀਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ ਤੇ ਝੁੰਦਾ ਕਮੇਟੀ ਦੀ ਸਵਾਰਸ ਮੰਨ ਕੇ ਹਰ ਸਸੂ ਵਿੱਚ ਹੀ ਬਾਦਲ ਹੋਣੀ ਤਿਆਗ ਦਿਖਾਉਣ ਲਾਂਬੇ ਹੋਣ ਤਾਂ ਕਿ ਪਾਰਟੀ ਮੁੜ ਸਰਜੀਤ ਹੋ ਸਕੇ ਜੋ ਲੋਕ ਚਾਹੁੰਦੇ ਨੇ ਲੋਕਾਂ ਦੀ ਭਾਵਨਾ ਤਾਂ ਉਹਨੂੰ ਫਿਰ ਇਹ ਕਹਿ ਦਿੰਦੇ ਆ ਜੀ ਇਹ ਨਾਗਪੁਰ ਦੀ ਸਾਜ ਸਾਜ ਜੀ ਬੀਜੇਪੀ ਦੀ ਸਾਜ ਸਾਜ ਜਦੋਂ ਆਪ ਨਾਗਪੁਰ ਤੋਂ ਫਾਇਦਾ ਲੈ ਫਿਰ ਉਦੋਂ ਕਿਤੇ ਉਦੋਂ ਫਿਰ ਨਾਗਪੁਰ ਆਏ ਨੇ ਕਰਕੇ ਦਿੱਤੇ ਸੀ ਜਾਂ ਨਾਗਪੁਰ ਆਏ ਨੇ ਭੇਜਿਆ ਸੀ ਇਹਨੂੰ ਜਿਹੜਾ ਪ੍ਰਦੀਪ ਕੁਮਾਰ ਆ ਇਹ ਨਾਗਪੁਰ ਆਏ ਨੇ ਸਤਵੀਰ ਸਿੰਘ ਬਾਦਲ ਦੇ ਘਰੇ ਭੇਜਿਆ ਸੀ ਮਤਲਬ ਵਿਚੋਲਾ ਬਣਾਉਣ ਲਈ